ਇੱਕ ਖਬਰ ਆਈ ਹੈ ਜਿਹੜੀ ਖਬਰ ਬੜੀ ਹੈਰਾਨੀ ਦਾ ਪਟਾਵਾ ਕਰਦੀ ਹੈ ਤੇ ਬਹੁਤ ਸਾਰੇ ਚਰਚਾ ਚ ਅਮਰੀਕਾ ਦੇ ਵਿੱਚ ਗਏ ਨੇ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਉੱਥੇ ਸਟੇਜ ਤੋਂ ਉਹਨਾਂ ਨੇ ਇਸ ਗੱਲ ਦੀ ਫਿਕਰਮੰਦੀ ਜ਼ਾਹਰ ਕੀਤੀ ਹੈ ਕਿ ਕੜਾ ਸਿੱਖ ਪਾ ਸਕਣਗੇ ਗੁਰਦੁਆਰੇ ਸਾਹਿਬ ਸੇਕ ਜਾ ਸਕਣਗੇ ਉਹਨਾਂ ਦੀ ਪਗੜੀ ਜਿਹੜੀ ਉਹ ਸਿਰ 'ਤੇ ਬਨ ਸਕਣਗੇ ਗੱਲ ਬੜੀ ਅੱਛੀ ਆ ਸਾਡੇ ਮਨ ਨੂੰ ਬੜੀ ਲੱਗਦੀ ਆ ਪਰ ਹਾਲਾਤ ਇਹ ਹੈ ਕਿ ਇਹ ਜਿਹੜਾ ਜਿਹੜਾ ਬਿਆਨ ਹੈ ਰਾਹੁਲ ਗਾਂਧੀ ਦਾ ਇੱਕ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਆਪਣੇ ਵਰੂਤੀਆਂ ਨੂੰ ਪਟਕੜੀ ਦੇਣ ਦਾ ਬਿਆਨ ਹੈ ਜਿਸ ਸਿੱਖਾਂ ਦੇ ਪ੍ਰਤੀ ਹਮਦਰਦੀ ਦਾ ਇਜ਼ਹਾਰ ਹੈ ਕੀ ਸਿੱਖਾਂ ਦੇ ਪ੍ਰਤੀ ਹਮਦਰਦੀ ਜਿਹੜੀ ਹੈ ਉਹ ਜਦੋਂ ਇਹਨਾਂ ਦੇ ਬਾਪ ਨੇ ਇਹ ਗੱਲ ਕਹੀ ਸੀ ਕਿ بڑا ਰੁੱਖ ਜਿੱਤਾ ਹੈ ਧਰਤੀ ਹਿੰਦੀ ਹੈ ਜਿਹੜੀ ਦਸਤਾਰ ਦੀ ਗੱਲ ਕਰ ਰਹੇ ਨੇ ਉਹਦੇ ਸਤਕਾਰ ਦੀ ਗੱਲ ਕਰ ਰਹੇ ਨੇ ਉਹ ਦਸਤਾਰਾਂ ਛਾਲੀਆਂ ਗਈਆਂ ਉਹ ਗੱਲਾਂ ਚੈਨ ਪਾਏ ਗਏ ਬਹੁਤ ਵੱਡੀ ਇੱਕ ਵਿਧਵਾਵਾਂ ਦੀ बस्ती ਇਹਨਾਂ ਦੇ ਘਰ ਤੋਂ ਕੁਝ ਕਿਲੋਮੀਟਰ ਦੂਰ ਆ ਪਰ ਉੱਥੇ ਨਹੀਂ ਜਾਂਦੇ ਅੱਜ ਕਰੇ ਦੀ ਗੱਲ ਕਰਦੇ ਨੇ ਅੱਜ ਗੁਰਦੁਆਰਾ ਸਾਹਿਬਾਨ ਦੀ ਗੱਲ ਕਰਦੇ ਨੇ ਇਹ ਗੱਲ ਜਿਹੜੀ ਹੈ ਬੜੀ ਵੱਡਾ ਇੱਕ ਸਵਾਲ ਬਣ ਗਿਆ ਲੋਕ ਇਸ ਗੱਲ ਦਾ ਸਵਾਲ ਪੁੱਛਦੇ ਨੇ ਕਿ ਕੀ ਰਾਹੁਲ ਜੀ ਤੁਸੀਂ ਸਿੱਖਾਂ ਦੇ ਪ੍ਰਤੀ ਇੰਨੇ ਸਵਹਿਰ ਤੋਂ ਜਾਂ ਤੁਸੀਂ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਆਪਣੇ ਵਿਰੋਧੀਆਂ ਨੂੰ ਪੜਕੜੀ ਦੇਣ ਲਈ ਇਹ ਸਾਰਾ ਗੱਲ ਕਰ ਰਹੇ ਹੋ ਕਿਉਂਕਿ ਤੁਸੀਂ ਅਮਰੀਕਾ 'ਚ ਬੈਠੇ ਹੋ ਪਰ ਇਹਦੇ ਨਾਲ ਜਿਹੜੀ ਆਲੋਚਨਾ ਭਾਰਤੀ ਜਨਤਾ ਪਾਰਟੀ ਬੜੀਆਂ ਕੱਚਾਂ ਉਜਾ ਕੇ ਕਰ ਰਹੀ ਆ ਉਸ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਉਹ ਗੁਰਦERN ਮਸੂਰ ਕਹਿ ਰਹੇ ਨੇ ਵੱਡੀਆਂ ਰੈਲੀਆਂ ਦੇ ਵਿੱਚ ਆਉਂਦੀਆਂ ਰੈਲੀਆਂ ਵਿੱਚ ਇਹ ਗੱਲ ਬੋਲੀ ਜਾਂਦੀ ਹੈ ਗੁਰਦੁਆਰੇ ਕਮੇਟੀਆਂ ਨੂੰ ਭੰਗ ਕੀਤਾ ਜਾਂਦਾ ਹਜੂਰ ਸਾਹਿਬ ਦੀ ਕਮੇਟੀ ਦੇ ਕਾਬੂ ਹੋਇਆ ਜਾਂਦਾ ਇਹ ਸਾਰੀਆਂ ਜਿਹੜੀਆਂ ਜਿਹੜੇ ਵਰਤਾਰੇ ਨੇ ਇਹ ਜਿਹੜੀ ਗੱਲ ਅੱਜ ਰਾਹੁਲ ਕਹਿ ਰਿਹਾ ਇਹ ਵਾਪਰ ਰਹੀ ਹੈ ਤੇ ਇਸ ਕਰਕੇ ਕਹਿ ਰਿਆ ਪਰ ਦੋਵੇਂ ਤਰ੍ਹਾਂ ਅੱਜ ਪੂਰੀ ਲੜਾਈ ਲੜ ਰਹੀਆਂ ਨੇ ਤੇ ਪੂਰੀ ਤਰ੍ਹਾਂ ਪਮਪਾ ਭਾਰ ਨੇ ਕਿ ਅਸੀਂ ਸਿੱਖਾਂ ਦੇ ਅਸੀਂ ਹਮੇਤਿਆਂ ਦੂਜੇ ਵੜੋਦੀ ਆ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਦੋਨੇ ਹੀ ਪਾਰਟੀਆਂ ਜਿਨ੍ਹਾਂ ਨੇ ਰਾਜ ਕੀਤਾ ਤੇ ਰਾਜ ਕਰ ਰਹੀਆਂ ਨੇ ਜੇ ਇਹ ਦੇਸ਼ ਲਈ ਸਵੈਰਣ ਨੇ ਇਹ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਨੇ ਦੇਸ਼ ਦੇ ਵਾਰਸ ਕਹਿੰਦੇ ਨੇ ਤਾਂ ਸਭ ਤੋਂ ਵੱਡੇ ਦੇਸ਼ ਭਗਤ ਸਿੱਖਾਂ ਦੇ ਵਾਸਤੇ ਆਪਣੇ ਮਨ ਤੋਂ ਸਿੱਖਾਂ ਦੇ ਰਿਕਰ ਕਰਨੀ ਸਿੱਖ ਲੈਣਾ ਤਾਂ ਕਿ ਇਹ ਦੇਸ਼ ਜਿਹੜਾ ਵਾ ਜਿਉਂ ਸਿੱਖਾਂ ਨੇ ਯਾਤਰਾਇਆ ਸੀ ਉਹਦੀ ਏਕਤਾ ਖੱਟਤਾ ਜਿਹੜੀ ਆ ਉਹ ਕਾਇਮ ਰਸਕੇ ਅੱਜ ਇਹ ਸਵਾਲ ਭਾਵੇਂ ਬਹੁਤ ਵੱਡਾ ਹੈ ਕੀ ਰਾਹੁਲ ਗਾਂਧੀ ਅੱਜ ਮਨ ਕਰਕੇ ਸਿੱਖਾਂ ਦੇ ਹਮਾਇਤੀ ਨੇ ਪਰ ਉਹਦਾ ਜਿਹੜਾ ਉਹ ਮਜ਼ਾਕ ੜਾ ਰਹੇ ਨੇ ਉਹਨੂੰ ਚੁਣੌਤੀ ਦੇ ਰਹੇ ਨੇ ਭਾਜਪਾ ਵਾਲੇ ਉਹ ਵੀ ਅੰਦਰ ਪੀੜੀ ਸੱਲੇ ਛੋਟਾ ਜ਼ਰੂਰ ਮਾਰ ਇਹ ਸਿੱਖਾਂ ਦੇ ਲਈ ਉਹਨਾਂ ਦਾ ਨਜ਼ਰੀਆ ਇਸ ਦੇਸ਼ ਦੇ ਅੰਦਰ ਕੀ ਹੈ ਰੱਬ ਖੈਰ ਕਰੇ ਇਹ ਦੋਵੇਂ ਹੀ ਪਾਰਟੀਆਂ ਜਿਵੇਂ ਅੱਜ ਸਿੱਖਾਂ ਦੀ ਪੇਰਵਾਹੀ ਕਰ ਰਹੀਆਂ ਨੇ ਤੇ ਸੱਚੇ ਮਤੋਂ ਪੇਰਵਾਹੀ ਕਰਨ ਤਾਂ ਕਿ ਦੇਸ਼ ਦੇ ਲਈ ਜਿਹੜੇ ਸੱਚੇ ਦੇਸ਼ ਭਗਤ ਸਿੱਖ ਸੀ ਉਹ ਜਿਨ੍ਹਾਂ ਨੇ ਦੇਸ਼ ਨੂੰ ਯਾਦ ਕਰਾਇਆ ਉਹਨਾਂ ਦੇ ਮਨ ਉਹਨਾਂ ਦੇ ਲਈ ਇਹਨਾਂ ਦੇ ਮਨ ਦੇ ਅੰਦਰ ਕਦਰ ਹੋਵੇ ਕਿ ਦੇਸ਼ ਜਿਹੜਾ ਮਜ਼ਬੂਤ ਹੋ ਸਕੇ